ਹਾਂਜੀ ਪੰਜਾਬੀਓ, ਤੁਹਾਡਾ ਸਵਾਗਤ ਹੈ ਇੱਕ ਵਾਰ ਫਿਰ ਸਾਡੇ YouTube channel ਤੇ। ਕਿਸੇ ਤੇ ਸਰਕਾਰ ਦੀ ਗੋਲੀ ਤੇ ਕਿਸੇ ਤੇ ਗੈਂਗਸਟਰਾਂ ਦੀ ਗੋਲੀ, ਪਰ ਇੱਕ ਖਬਰ ਹੈ ਜਿਸ ਨੇ ਸੋਸ਼ਲ ਮੀਡੀਆ ਤੇ ਤਹਿਲਕਾ ਮਚਾ ਦਿੱਤਾ ਹੈ। ਜੇਕਰ ਤੁਸੀਂ ਅਜੇ ਤੱਕ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਲਾਲ ਬਟਨ ਦਬਾਉਣਾ ਨਾ ਭੁੱਲਿਓ। ਸਿੱਧੂ ਮੂਸੇਵਾਲੇ ਦੇ ਨਵੇਂ ਗੀਤ ਬਰੋਟਾ ਨੇ ਤੋੜ ਦਿੱਤੇ ਸਾਰੇ ਰਿਕਾਰਡ। ਰਿਲੀਜ਼ ਹੋਣ ਦੇ ਸਿਰਫ 30 ਮਿੰਟਾਂ ਦੇ ਅੰਦਰ ਇਸ ਗੀਤ ਨੇ YouTube ਤੇ 7 ਲੱਖ ਤੋਂ ਵੱਧ ਵਿਊਜ਼, 2.5 ਲੱਖ ਲਾਈਕਸ ਅਤੇ 2 ਲੱਖ ਕਮੈਂਟਸ ਪਾਰ ਕਰ ਲਏ ਹਨ। ਇਹ ਅੰਕੜੇ ਇਸ ਗੱਲ ਦੀ ਗਵਾਹੀ ਭਰ ਰਹੇ ਨੇ ਕਿ ਸ਼ੁਭਦੀਪ ਦਾ ਇੱਕ ਇੱਕ ਫੈਨ ਅੱਜ ਵੀ ਉਸ ਨੂੰ ਦਿਲੋਂ ਚਾਹੁੰਦਾ ਹੈ। ਪੰਜਾਬ ਰੋਡਵੇਜ਼ ਕਰਮਚਾਰੀਆਂ ਤੇ ਸਰਕਾਰ ਦੀ ਸਖਤ ਕਾਰਵਾਈ। ਹੜਤਾਲ ਤੇ ਬੈਠੇ ਸਾਰੇ ਕੱਚੇ ਕਾਮਿਆਂ ਨੂੰ ਪੰਜਾਬ ਸਰਕਾਰ ਦੁਆਰਾ ਸਸਪੈਂਡ ਕਰ ਦਿੱਤਾ ਗਿਆ ਹੈ। ਇਸ ਤੇ ਮੁੱਖ ਮੰਤਰੀ Bhagwant Mann ਨੇ ਕਿਹਾ ਹੈ ਕਿ ਕਰਮਚਾਰੀਆਂ ਨੂੰ ਮੇਜ਼ ਤੇ ਬੈਠ ਕੇ ਮਸਲਾ ਸੁਲਝਾਉਣਾ ਚਾਹੀਦਾ ਹੈ, ਲੋਕਾਂ ਨੂੰ ਤੰਗ ਨਹੀਂ ਕਰਨਾ ਚਾਹੀਦਾ। 44,920 ਕਿਲੋਮੀਟਰ ਸੜਕਾਂ ਦਾ ਵੱਡਾ ਐਲਾਨ। ਪੰਜਾਬ ਸਰਕਾਰ ਨੇ ਪਿੰਡਾਂ ਵਿੱਚ ਸੜਕਾਂ ਬਣਾਉਣ ਲਈ 4000 ਕਰੋੜ ਰੁਪਏ ਦੇ ਪ੍ਰੋਜੈਕਟ ਦੀ ਘੋਸ਼ਣਾ ਕੀਤੀ ਹੈ। ਦਾਅਵਾ ਕੀਤਾ ਜਾ ਰਿਹਾ ਹੈ ਕਿ 16,209 ਕਰੋੜ ਰੁਪਏ ਖਰਚ ਹੋਣਗੇ ਅਤੇ ਕਿਸੇ ਠੇਕੇਦਾਰ ਤੋਂ ਕੋਈ ਕਮਿਸ਼ਨ ਨਹੀਂ ਲਿਆ ਜਾਵੇਗਾ। ਦਰਸ਼ਕੋ, ਇਹ ਦਾਅਵਾ ਆਪਣੇ ਆਪ 'ਚ ਬਹੁਤ ਵੱਡਾ ਹੈ ਕਿ ਇਸ ਵਾਰ ਸੱਚਮੁੱਚ ਬਿਨਾਂ ਕਮਿਸ਼ਨ ਖੋਰ ਦੇ ਕੰਮ ਹੋਵੇਗਾ। CM Bhagwant Mann ਬਨਾਮ ਹਰਿਆਣਾ CM। ਹਰਿਆਣਾ ਵਿੱਚ ਇੱਕ ਬਾਸਕਟਬਾਲ ਖਿਡਾਰੀ ਦੀ ਦੁਖਦਾਈ ਮੌਤ ਤੇ ਹਰਿਆਣੇ ਦੇ ਮੁੱਖ ਮੰਤਰੀ ਨੇ ਸਿਆਸਤ ਕਰਨ ਦਾ ਇਲਜ਼ਾਮ ਲਗਾਇਆ ਹੈ। ਇਸ ਤੇ CM Bhagwant Mann ਦਾ ਪਲਟਵਾਰ ਸੁਣ ਲਓ। ਉਹਨਾਂ ਨੇ ਕਿਹਾ, ਜੇ ਪੀੜਤ ਪਰਿਵਾਰ ਨਾਲ ਮੁਲਾਕਾਤ ਤੁਹਾਨੂੰ ਸਿਆਸਤ ਲੱਗਦੀ ਹੈ ਤਾਂ ਮੈਂ ਇਹ ਸਿਆਸਤ ਵਾਰ-ਵਾਰ ਕਰਾਂਗਾ। ਕੇਂਦਰੀ ਮੰਤਰੀ Shivraj Singh Chauhan ਤੇ CM ਮਾਨ ਦਾ ਵਾਰ। ਕੇਂਦਰੀ ਖੇਤੀਬਾੜੀ ਮੰਤਰੀ ਦੇ ਪੰਜਾਬ ਦੌਰੇ ਤੇ CM ਮਾਨ ਨੇ ਕਹਿ ਦਿੱਤਾ, ਮੱਕੀ ਦੀਆਂ ਰੋਟੀਆਂ ਖਾ ਕੇ ਚਲੇ ਗਏ ਵਾਪਸ, ਇਹਨਾਂ ਦੀ ਕੇਂਦਰ 'ਚ ਨਹੀਂ ਚੱਲਦੀ, ਮੋਦੀ ਸ਼ਾਹ ਸਾਰੇ ਫੈਸਲੇ ਆਪ ਕਰਦੇ ਨੇ। ਇਹ ਬਿਆਨ ਸਿੱਧਾ ਰਾਜਨੀਤਿਕ ਗਲੀਆਂ 'ਚ ਗੂੰਜ ਰਿਹਾ ਹੈ। ਗੈਂਗਸਟਰ Anmol Bishnoi ਦਾ ਰਿਮਾਂਡ ਵਧਿਆ। ਪਟਿਆਲਾ ਹਾਊਸ ਕੋਰਟ ਕਾਂਡ ਦੇ ਸਬੰਧੀ ਗੈਂਗਸਟਰ Anmol Bishnoi ਦਾ NIA ਨੂੰ 7 ਦਿਨ ਦਾ ਰਿਮਾਂਡ ਵਧਾ ਦਿੱਤਾ ਗਿਆ ਹੈ। ਇਸ ਮਾਮਲੇ ਦੀ ਜਾਂਚ ਵਿੱਚ ਹਨੇਰੇ ਤੋਂ ਚਾਨਣ ਹੋਣ ਦੀ ਉਮੀਦ ਹੈ।